ਸ਼ਿਵਦੱਤ ਦੇ ਬਿਰਹਾ ਨੇ ਮੈਣੀ ਦਾ ਕਲੇਜਾ ਵਿੰਨ ਦਿੱਤਾ। ਮੈਣੀ ਨੂੰ ਕੋਈ ਉਜਰ ਨਹੀਂ ਸੀ। ਭਾਵੇਂ ਦੇਹ ਜਰਜਰੀ ਵੇਖ ਕੇ ਪਰਿਵਾਰ ਉਸਦੇ ਦਾ ਭੈ ਤੱਕ ਕੇ ਰਸਤੇ ਵਿੱਚ ਸਰੀਰ ਨਾ ਛੁੱਟ ਜਾਏ, ਮੈਣੀ ਇਕੱਲਾ ਆ ਗਿਆ ਸੀ ਇਹ ਸੋਚ ਕੇ। ਪਰ ਪ੍ਰੀਤਮ ਦਾ ਸੱਚਾ ਪ੍ਰੇਮੀ ਸ਼ਿਵਦੱਤ ਇਹ ਕਦ ਜਰ ਸਕਦਾ ਸੀ ਕਿ ਅਜੇ ਸਾਸ ਹੋਣ ਤੇ ਪ੍ਰੀਤਮ ਜੀ ਦੇ ਦਰਸ਼ਨ ਦੀ ਆਸ ਟੁੱਟ ਜਾਵੇ। ਐਸੀ ਨਿਰਾਸ਼ਾ ਅਜੇ ਉਹਦੇ ਤੇ ਛਾਈ ਨਹੀਂ ਸੀ। ਫਤਿਹ ਚੰਦ ਨੇ ਚਰਨ ਛੂਹ ਕੇ ਕਿਹਾ, ਮੈਨੂੰ ਦਰ ਦਰਸ਼ਨ ਦੀ ਪ੍ਰੀਤ ਲਾਉਣ ਵਾਲਿਆ, ਜੇ ਇਹ ਦੇਹ ਦੇ ਹੁੰਦਿਆਂ ਮੈਂ ਨਕਾਰੇ ਨੂੰ ਇਹ ਵਡਿਆਈ ਮਿਲੇ ਕਿ ਮੈਂ ਤੈਨੂੰ ਪ੍ਰੀਤਮ ਦੇ ਦਰਸ਼ਨ ਹੋ ਜਾਣ ਦਾ ਕਾਰਨ ਬਣਾ, ਮੇਰਾ ਤੇ ਹੱਡ ਚੰਮ ਸਫਲ ਹੋ ਜਾਵੇ। ਤੂੰ ਚੱਲ, ਤੂੰ ਮੇਰਾ ਸਰਦਾਰ, ਮੈਂ ਤੇਰਾ ਨਫਰ ਹੋਵਾਂਗਾ, ਸੇਵਾ ਕਰਾਂਗਾ, ਚਾਹ ਕੇ ਲੈ ਜਾਵਾਂਗਾ। ਇਸ ਪ੍ਰਕਾਰ ਦਲਾਸਾ ਦੇ ਪਰਿਵਾਰ ਤੋਂ ਛੁੱਟੀ ਦਿਵਾ ਸ਼ਿਵਦੱਤ ਗੁਰੂ ਜੀ ਦੇ ਚਰਨਾਂ ਦਾ ਭੌਰਾ ਪ੍ਰੇਮੀ ਸ਼ਿਵਦੱਤ ਜੀ, ਬਾਲਾ ਪ੍ਰੀਤਮ ਦੇ ਪਿਆਰੇ ਸ਼ਿਵਦੱਤ ਜੀ ਨੂੰ ਫਤਿਹ ਚੰਦ ਦੇ ਨਾਲ ਸੰਗਤਾਂ ਦਾ ਆਸਰਾ ਲੈ ਕੇ ਟੁਰੇ। ਆਪ ਜੀ ਦੀ ਸਵਾਰੀ ਪਾਲਕੀ ਵਿੱਚ ਕਰਵਾਈ ਗਈ। ਸ਼ਿਵਦੱਤ, ਤੇਰੇ ਹਿਰਦੇ ਦਾ ਅਦਬ ਕੈਸਾ ਉੱਚਾ ਹੈ। ਸ਼ਿਵਦੱਤ ਆਖਦਾ ਹੈ, ਪਾਪੀ ਸਰੀਰਾ, ਕਿਸ ਵੇਲੇ ਹਾਰ ਦਿੱਤੀ ਓ? ਮੈਂ ਪ੍ਰੇਮ ਦੇ ਦੇਸ਼ ਚੱਲਿਆ ਹਾਂ, ਜੇ ਤੂੰ ਹਾਰ ਨਾ ਦਿੰਦਾ ਤੇ ਐਉਂ ਜਾਂਦਾ, ਪੈਰੀਂ ਥੱਕਾਂ ਸਿਰ ਜੁਲਾਂ ਜੇ ਮੂੰਹ ਪਿਰੀ ਮਿਲਨ, ਪਰ ਤੂੰ ਹਾਰ ਦੇ ਰਿਹਾ, ਮੈਂ ਅਦ ਬੇਅਦਬ ਹੋ ਕੇ ਜਾ ਰਿਹਾ ਹਾਂ। ਮੈਣਿਆਣੀ ਨੇ ਆਖਿਆ, ਹੇ ਸਾਡੇ ਸਿੱਖੀ ਮੰਡਲ ਦੇ ਚਮਕਦੇ ਨੂਰ, ਇੰਜ ਨਾ ਆਖ। ਧੰਨ ਹੈ ਸਰੀਰ ਜਿਸ ਦੇ ਹੁੰਦੇ ਹੁੰਦੇ ਫੇਰ ਦਰਸ਼ਨ ਹੋਣ ਲੱਗੇ ਹਨ। ਹੇ ਵੱਡੇ, ਖਿਮਾ ਕਰਨੀ। ਇਸ ਦੇਹੀ ਕਉ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਹੁਕਮ ਹੈ ਨਾ। ਹੇ ਸਤਿਕਾਰਯੋਗ ਜੀਓ, ਆਪ ਦੀ ਅਪਾਰ ਪ੍ਰੀਤ ਦੇ ਬਲਿਹਾਰ ਹਾਂ। ਗੱਲ ਕੀ, ਪਿਆਰ ਵਿੱਚ ਪਰੋਤੇ ਸਾਰੇ ਪ੍ਰੇਮੀ ਟੁਰੇ ਜਾ ਰਹੇ ਹਨ। ਕਿੱਥੇ ਬਿਹਾਰ ਦੇਸ਼ ਦਾ ਪਟਨਾ, ਕਿੱਥੇ ਮੈਨ ਦਵਾਬ ਦਾ ਆਨੰਦਪੁਰ, ਘੋੜਿਆਂ ਡੋਲਿਆਂ ਤੇ ਪਾਲਕੀਆਂ ਦੇ ਸਫ਼ਰ ਵਿੱਚ। ਪਰ ਪ੍ਰੇਮ ਪੁੱਛਦਾ ਨਹੀਂ ਹੈ, ਬੁੱਢੇ ਜਵਾਨ ਨੱਢੇ ਇਹ ਨਹੀਂ ਦੇਖਦਾ, ਸੁੱਖ ਦੁੱਖ ਨਹੀਂ ਪਛਾਣਦਾ, ਖਿੱਚੀ ਲਈ ਜਾਂਦਾ ਹੈ। ਖਿੱਚਦੇ ਨਿਜਮ ਨੂੰ ਸਿਵਾ ਖਿੱਚ ਦੇ ਹੋਰ ਨਾਲ ਕੀ ਵਾਸਤਾ।
ਉਹ ਖਿੱਚਦਾ ਹੈ ਤੇ ਖਿੱਚੀ ਲਿਜਾਂਦਾ ਹੈ ਖਿੱਚ ਦੇ ਕੇਂਦਰ ਵੱਲ। ਹੈ ਤਾਂ ਖਿੱਚ ਤੂੰ, ਪਰ ਇਸ ਭਾਗ ਸੁਲੱਖੀ ਖਿੱਚ ਹੈ ਤਾਂ ਪ੍ਰੇਮ ਤੰਦ ਬਣ ਜਾਂਦੀ ਹੈ। ਇਹ ਖਿੱਚ ਤੂੰ, ਪਰ ਇਸ ਭਾਗ ਸੁਲੱਖੀ ਖਿੱਚ ਵਿੱਚ ਹੀ ਗੁਰੂ ਪਿਆਰਿਓ ਪ੍ਰੇਮ ਦੀ ਪ੍ਰਾਪਤੀ ਹੈ। ਸਨੇ ਸਨੇ ਹੌਲੀ ਹੌਲੀ ਸਫ਼ਰ ਕਰਦੇ ਚੜ੍ਹਦੇ ਪੋਹ ਸ੍ਰੀ ਅਨੰਦਪੁਰ ਸਾਹਿਬ ਆ ਗਏ। ਕਲਗੀਆਂ ਵਾਲੇ ਨੂੰ ਪਤਾ ਹੈ ਕਿ ਇਹ ਸੋਲਾਂ ਦਰਸ਼ਨਾਂ ਦਾ ਵੇਤਾ ਸ਼ਿਵਦੱਤ ਮੇਰਾ ਡੂੰਘਾ ਪ੍ਰੇਮੀ ਕਿਸ ਤਰ੍ਹਾਂ ਮਾਰੋ ਮਾਰੀ ਤਨ ਦਾ ਸਫ਼ਰ ਕਰਕੇ ਵੀ, ਦੇਸ਼ ਕਾਲ ਦਾ ਸਫ਼ਰ ਕਰਕੇ ਵੀ ਆ ਰਿਹਾ ਹੈ। ਮੇਰੇ ਸਤਿਕਾਰਯੋਗ ਪੂਰਨ ਪਦ ਦੇ ਪ੍ਰੇਮੀ ਮੈਣੀ ਜੀ ਆ ਰਹੇ ਨੇ। ਦੇਖੋ ਸਾਰੇ ਆਪਣੇ ਆਪ ਵਿੱਚ ਸਿੱਖ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ। ਮੈਣਿਆਣੀ ਤੇ ਮੈਣੀ ਪੂਰੇ ਅਦਬ ਭਰੇ ਸਿੱਖੀ ਭਾਵ ਵਿੱਚ ਆ ਰਹੇ ਹਨ। ਪੁੱਤ ਦਾ ਮਾਣ ਨਾਲ ਨਹੀਂ ਲੈ ਕੇ ਆਏ। ਸ਼ਿਵਦੱਤ ਵਿਚਾਰਾ ਅਤੀ ਦੀਨ ਤੇ ਨਿਮਰਤਾ ਦੇ ਪਿਆਰ ਵਿੱਚ ਆ ਰਿਹਾ ਹੈ ਔਰ ਚਾਹੁੰਦਾ ਹੈ ਕਿ ਚਰਨਾਂ ਵਿੱਚ ਸਮਾਵਾਂ, ਪਰ ਸ੍ਰੀ ਗੁਰੂ ਜੀ ਬਿਰਦ ਦੇ ਪੱਕੇ, ਨੇਮ ਦੇ ਸੱਚੇ ਅੱਗੋਂ ਹੋ ਟੁਰੇ। ਰੋਪੜ ਤੱਕ ਘੋੜੇ ਚੜ੍ਹ ਕੇ ਅੱਗੋਂ ਆ ਮਿਲੇ। ਸ਼ਿਵਦੱਤ ਦੀ ਪਾਲਕੀ ਕਹਾਰ ਜੋ ਲਈ ਜਾਂਦੇ ਸਨ, ਮਲਕੜੇ ਜੇ ਮਗਰੋਂ ਆ ਕੇ ਕਹਾਰਾਂ ਨੂੰ ਖੜੋਣ ਦੀ ਸਹਿਮਤ ਕਰਦੇ ਤੇ ਨਟਖਟ ਬਾਲਕ ਦੀ ਤਰ੍ਹਾਂ ਜਿਵੇਂ ਕਦੀ ਪਟਨੇ ਕਰਿਆ ਕਰਦੇ ਸਨ, ਪਾਸ ਆ ਕੇ ਪਾਲਕੀ ਦਾ ਕੱਪੜਾ ਚੁੱਕ ਕੇ, ਬਾਬਾ ਜੀ ਝਾਤ ਬੱਚੇ ਨਹੀਂ ਕਰਦੇ। ਹਾਂ, ਇਹ ਆਵਾਜ਼ ਕਦੋਂ ਦੀ ਸੁਣੀ ਹੋਈ, ਪਰ ਅੱਜ ਤੱਕ ਰਸ ਘੋਲ ਰਹੀ ਸੀ। ਉਸ ਨਾਲ ਅੱਜ ਇਹ ਵੀ ਰਸ ਮਿਲ ਗਿਆ ਹੈ। ਇੱਕਦਮ ਸ਼ਿਵਦੱਤ ਅਵਾਕ ਹੋ ਗਿਆ। ਇਹ ਵਾਕ ਕਰਾਮਾਤੀ ਬਚਨ, ਜੀ ਦਾਨ ਦੇਣ ਵਾਲੇ ਵਾਕ, ਸਦ ਇਲਾਹੀ ਦੀ ਵਾਕ ਨੇ ਬਿਰਧ ਸ਼ਿਵਦੱਤ ਨੂੰ ਹਿਲਾ ਕੇ ਖੁਸ਼ੀ ਨਾਲ ਐਸਾ ਉਛਾਲਾ ਦਿੱਤਾ ਤੱਕੇ ਕਿ ਪ੍ਰੀਤਮ ਬਾਲਾ ਪ੍ਰੀਤਮ, ਹੁਣ ਕਲਗੀਆਂ ਵਾਲਾ ਪ੍ਰੀਤਮ ਝਾਤ ਆਖ ਰਿਹਾ ਹੈ, ਮੁਸਕਰਾ ਰਿਹਾ ਹੈ। ਮਨੁੱਖ ਤੇ ਭਰ ਗੱਭਰੂ ਜਵਾਨ ਹੋ ਕੇ ਵੀ ਮੈਨੂੰ ਬਾਲਾ ਪ੍ਰੀਤਮ ਦੇ ਚੋਜਾਂ ਨਾਲ ਬੁਲਾ ਰਿਹਾ। ਖੁਸ਼ੀ ਦੇ ਉਛਾਲੇ ਨਾਲ ਜਿਉਂ ਉਛਲਿਆ ਕਿ ਪਾਲਕੀ ਤੋਂ ਬਾਹਰ ਆ ਗਿਆ। ਪਰ ਸਾਰੀ ਪੱਟੇਬਾਜ਼ੀ ਦੇ ਉਸਤਾਦ ਸਤਿਗੁਰ ਨੇ ਕੁਛੜ ਵਿੱਚ ਬੋਚ ਲਿਆ, ਬਾਹਾਂ ਤੇ ਲੈ ਲਿਆ, ਕਲੇਜੇ ਨਾਲ ਲਾ ਕੇ ਆਖਿਆ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ।
ਸ਼ਿਵਦੱਤ ਬੈਰਾਗ ਨਾਲ ਤਾਂ ਦਰਵ ਹੋ ਗਿਆ, ਪਰ ਪ੍ਰੇਮ ਨਾਲ ਉਮਾਇਆ, ਪਿਆਰੇ ਦਰਸ਼ਨ ਨਾਲ ਨਿਢਾਲ ਹੋ ਕੇ ਸਤਿਗੁਰ ਦੇ ਅੰਗੀਕਾਰ ਹੋ ਗਿਆ, ਬਾਹਾਂ 'ਚ ਸਮਾ ਗਿਆ। ਇੰਜ ਲੱਗੇ ਕਿ ਜਿਵੇਂ ਕੋਈ ਲੋਹਾ ਚੁੰਬਕ ਨਾਲ ਜੁੜ ਜਾਂਦਾ। ਲੱਗਦੇ ਸਾਰ ਮਾਨੋ ਨਵੀਂ ਜਵਾਨੀ ਆ ਗਈ ਹੋਵੇ, ਅੰਦਰ ਨਵਾਂ ਸੰਚਾਰ ਹੋ ਗਿਆ। ਸਤਿਗੁਰ ਨੇ ਘੁੱਟ-ਘੁੱਟ ਕੇ ਪਿਆਰ ਕੀਤਾ, ਗਲੇ ਲਾਇਆ, ਫਿਰ ਪਿਆਰਿਆ। ਪ੍ਰੇਮ ਤੋਂ ਭੁੱਲੇ ਪਾਠਕ ਮਿੱਤਰੋ, ਦੇਖੋ ਆਪਣੇ ਸਤਿਗੁਰ ਦੇ ਪ੍ਰੇਮ ਦਾ ਦਰਸ਼ਨ ਵੇਖੋ। ਦੋਨੇ ਪਾਸੇ ਖਿੱਚ ਹੈ। ਉਹ ਪਟਨਿਓਂ ਚੱਲ ਕੇ ਆਏ ਹੈ, ਇਹ ਅਨੰਦਪੁਰ ਤੋਂ ਚੱਲ ਕੇ ਆਏ ਹੈ। ਬੁੱਢਾ ਠੁੱਕ ਕੋੜ ਭੱਜ ਰਹੀ ਹੈ, ਹੱਡੀਆਂ ਸੁੱਕੀਆਂ ਸਖਤ, ਦੇਹ ਦਰਖਤ ਦੇ ਮੁੱਢ ਵਾਂਗੂ ਝੁਰੀਦਾਰ ਹੋ ਰਹੀ ਹੈ, ਮਾਸ ਢਿਲਕ ਰਿਹਾ ਹੈ, ਹੱਡੀਆਂ ਦੀ ਮੁੱਠ ਹੋ ਰਹੀ ਹੈ, ਕੋਈ ਸੁੰਦਰਤਾ ਬਾਕੀ ਨਹੀਂ। ਤੂੰ ਵੇਖੇ ਤਾਂ ਹੱਥ ਨਾ ਲਾਏ, ਪਰ ਤੇਰਾ ਗੁਰੂ ਉਸ ਵਿੱਚ ਆਤਮ ਸੁੰਦਰਤਾ ਤੱਕ ਰਿਹਾ, ਇਲਾਹੀ ਸੁੰਦਰਤਾ ਨੂੰ ਤੱਕ ਕੇ ਮਸਤ ਹੋ ਰਿਹਾ ਹੈ। ਸਰੀਰ ਵਿਚਲੇ ਪੰਛੀ ਦੀ ਸੁੰਦਰਤਾ ਤੇ ਮੋਹਿਤ ਹੋ ਕੇ ਜਰਜਰੇ ਪਿੰਜਰੇ ਨੂੰ ਵੀ ਗਲ ਨਾਲ ਲਾ ਕੇ ਪਿਆਰ ਕਰ ਰਿਹਾ। ਧੰਨ ਕਲਗੀਆਂ ਵਾਲਿਆ, ਧੰਨ ਪਿਤਾ, ਧੰਨ ਬਾਲਾ ਪ੍ਰੀਤਮੇ, ਤੂੰ ਹੀ ਕਰ ਸਕਦਾ, ਤੂੰ ਸਭ ਨੂੰ ਨਿਵਾਜਣ ਵਾਲਾ ਹੈ। ਜਦ ਪਿਆਰ ਦਾ ਮਿਲਾਪ ਹੋ ਚੁੱਕਾ ਤਾਂ ਸ੍ਰੀ ਗੁਰੂ ਜੀ ਨੇ ਸ਼ਿਵਦੱਤ ਨੂੰ ਫਿਰ ਪਾਲਕੀ ਵਿੱਚ ਸਹਿਜ ਨਾਲ ਬੜੇ ਆਰਾਮ ਨਾਲ ਪੋਲੇ ਜਿਹੇ ਬਿਠਾ ਦਿੱਤਾ ਤੇ ਪਿੱਛੇ ਦੀ ਭਾਵ ਅਨੰਦਪੁਰ ਦੀ ਸੁਰਤ ਕੀਤੀ। ਸੰਗ ਵਿੱਚ ਸੁੱਧ ਪਹੁੰਚ ਗਈ ਸੀ। ਇੰਨੇ ਨੂੰ ਮੈਣੀ ਤੇ ਮੈਣਿਆਣੀ ਘੋੜੇ ਤੇ ਡੋਲੇ ਤੋਂ ਉਤਰ ਕੇ ਪੈਦਲ ਭੱਜੇ ਆ ਰਹੇ ਹਨ। ਚਿਹਰੇ ਖੁਸ਼ੀ ਨਾਲ ਚਮਕਦੇ ਹਨ, ਲਾਲੀ ਫੁੱਟ ਫੁੱਟ ਪੈਂਦੀ ਹੈ, ਮਾਨੋ ਲਹੂ ਚੋਂਦਾ ਹੋਵੇ। ਆਉਂਦੇ ਸਾਰ ਚਰਨਾਂ ਤੇ ਢਹਿ ਗਏ, ਚਰਨ ਪਕੜ ਲਏ, ਬਾਰ-ਬਾਰ ਮੱਥੇ ਨੂੰ ਲਾਉਂਦੇ ਆ। ਮਾਂ ਆਖਣ ਵਾਲੇ ਮਰਿਆਦਾ ਪੁਰਸ਼ੋਤਮ ਮਹਾਂਪੁਰਸ਼ ਨੇ ਧਰਤੀ ਤੇ ਢਹਿਣ ਤੋਂ ਪਹਿਲਾਂ ਆਪਣੇ ਹੱਥ ਥੱਲੇ ਕਰ ਦਿੱਤੇ। ਫਿਰ ਉਸ ਵੈਰਾਗਮਈ ਸੱਦ ਵਿੱਚ ਕਿਹਾ, ਮਾਂ ਉੱਠ, ਮਾਂ ਜੀਓ ਸੰਭਲੋ। ਮਾਂ ਕਹਿਣਾ ਹੀ ਸੀ ਤੇ ਵਾਯੂ ਮੰਡਲ ਨੂੰ ਅਨੰਤ ਪ੍ਰੇਮ ਨਾਲ ਭਰ ਦਿੱਤਾ ਗਿਆ। ਦੋਵੇਂ ਮਾਨੋ ਮੂਰਛਿਤ ਹੋ ਗਏ, ਰਸ ਵਿੱਚ ਆਪੇ ਤੋਂ ਉੱਚੇ ਹੋ ਟੁਰੇ। ਦੈਵੀ ਪੁੱਤਰ ਖੜਾ ਹੈ ਤੇ ਪੁਕਾਰ ਰਿਹਾ ਹੈ, ਮਾਂ ਮਾਂ, ਹੇ ਅੰਮੀ, ਹੇ ਪਿਆਰੀ ਇਲਾਹੀ ਅੰਮੀ, ਇਸ ਸੰਗਮ ਨੂੰ ਕੀ ਕੂ ਕਹੀਏ?
ਵਰਿਆਂ ਦੀ ਸਿੱਕ ਖਿੱਚ ਕੇ ਤ੍ਰਿਕ ਕੇ ਬਾਅਦ ਦਾ ਮੇਲਾ, ਸਤਿਗੁਰ ਦਾ ਅੱਗੋਂ ਆ ਕੇ ਮਿਲਣਾ, ਦਾਸ ਨਿਵਾਜਨ ਦਾ ਬਿਰਦ, ਪ੍ਰੇਮ ਦੀ ਅਵਧੀ, ਸ਼ਾਤਰਕ ਭਾਵ ਛਾ ਗਏ। ਸਾਰੀ ਸੰਗਤ ਡੰਡੌਤ ਵਿੱਚ ਪੈ ਗਈ। ਘੰਟਾ ਭਰ ਪਤਾ ਨਹੀਂ ਰਿਹਾ ਕਿ ਸਮਾਂ ਕਿੱਥੇ ਬੀਤ ਰਿਹਾ। ਫਿਰ ਸਤਿਗੁਰ ਨੇ ਕਲਾ ਵਰਤਾਈ, ਸਭ ਨੂੰ ਸੁਰਤ ਪਰਤੀ, ਇੱਕ ਇੱਕ ਨੂੰ ਮਿਲੇ, ਸੁੱਖਾਂ ਪੁੱਛੀਆਂ, ਪਿਆਰ ਕੀਤੇ। ਇਸ ਤੋਂ ਅੱਧ ਮੀਲ ਅੱਗੇ ਚੋਜੀ ਵੱਲੋਂ ਡੇਰਾ ਲੱਗ ਰਿਹਾ ਸੀ, ਲੰਗਰ ਤਿਆਰ ਹੋ ਰਹੇ ਸਨ, ਉੱਥੇ ਸਭ ਦਾ ਨਿਵਾਸ ਕਰਾਇਆ। ਸ਼ਿਵਦੱਤ ਹੁਣ ਸਤਿਗੁਰੂ ਜੀ ਕਹਿ ਕੇ ਸੱਦਣ ਲੱਗਾ, ਪਰ ਵਿੱਚੋਂ ਬਾਲਾ ਪ੍ਰੀਤਮ ਦੀ ਝਲਕ ਪੈਂਦੀ ਹੈ। ਇਸ ਪ੍ਰੇਮ ਨਾਲ ਨਿਕਲਦਾ ਸ਼ਬਦ ਬਾਲਾ ਪ੍ਰੀਤਮ, ਇਸ ਸ਼ਬਦ ਦਾ ਸਾਨੂੰ ਸਵਾਦ ਨਹੀਂ ਭੁੱਲਦਾ। ਤੂੰ ਬਿਰਧ ਪਾਲਕ ਹੈ, ਸਮਰੱਥ ਹੈ। ਅੱਗੋਂ ਪਾਤਸ਼ਾਹ ਜੀ ਕਹਿਣ ਲੱਗੇ, ਪੰਡਤ ਜੀ, ਸਾਡਾ ਆਦ ਪ੍ਰੇਮੀ ਤੇ ਸਤਿਕਾਰਯੋਗ ਹੈ ਤੂੰ, ਤੂੰ ਸਾਨੂੰ ਸਦਾ ਬਾਲਾ ਪ੍ਰੀਤਮ ਹੀ ਸੱਦਣਾ ਹੈ। ਇਸ ਵਿੱਚ ਜੋ ਰਸ ਅਗੰਮੀ ਰਹਿਮਤਾਂ ਬਰਸਦੀਆਂ ਨੇ, ਅਸੀਂ ਤਿਆਗਣ ਨੂੰ ਤਿਆਰ ਨਹੀਂ। ਦਾਸ ਨਿਵਾਜਨ ਤੇ ਪ੍ਰੇਮ ਦੇ ਚੋਜਾਂ ਨੂੰ ਤੱਕ ਤੱਕ ਕੇ ਸ਼ਿਵਦੱਤ ਖੁਸ਼ ਹੁੰਦਾ ਹੈ, ਜਾਮੇ ਨਹੀਂ ਮਿਉਂਦਾ, ਆਖਦਾ ਹੈ, ਫਤਿਹ ਚੰਦਾ ਤੂੰ ਸਦਾ ਖੁਸ਼ ਥੀਵੇਂ, ਮੈਨੂੰ ਇਸ ਭਾਗ ਦਿਨ ਦਿਖਾਈ, ਪਰ ਹੇ ਜਗਤ ਦੇ ਮਾਲਕਾ, ਮੇਰੇ ਬਾਲਾ ਪ੍ਰੀਤਮ ਹੁਣ ਚਰਨੀ ਸਮਾ ਲੈ, ਜੋ ਮੁੜ ਬਿਰਹੋਂ ਵਾਲੇ ਦੇਸ਼ ਨਾ ਜਾਵਾਂ। ਹੱਸ ਕੇ ਕਲਗੀਆਂ ਵਾਲੇ ਬੋਲੇ, ਜੈਸੀ ਮਨਸਾ ਤੈਸੀ ਦਸ਼ਾ। ਫਿਰ ਅਨੰਦਪੁਰ ਪਹੁੰਚੇ। ਸਤਵੀਂ ਦੇ ਗੁਰਪੁਰਬ ਦਾ ਪੱਖ ਸੀ। ਸਾਰੇ ਸਮਾਗਮ ਦੀ ਤਿਆਰੀ ਕਰਕੇ ਬੈਠੇ ਸਨ। ਦੂਰ ਨੇੜਿਓਂ ਸੰਗਤਾਂ ਧਾ ਕੇ ਆਈਆਂ। ਪ੍ਰੀਤਮ ਦੀ ਵਰ੍ਹੇਗੰਢ ਦੇ ਦਰਸ਼ਨਾਂ ਦੇ ਉਮਾਸ ਹੈ। ਸਾਰਿਆਂ ਨੇ ਰੰਗ ਮਾਣੇ, ਦਰਸ਼ਨ ਕੀਤੇ, ਸੁਖ ਪਾਏ। ਇਹ ਕੌਤਕ ਸਤਾਰਾਂ ਸੌ ਛਿਆਲੀ ਬਿਕਰਮੀ ਦੇ ਲਗਭਗ ਹਨ। ਸਾਰਿਆਂ ਨੂੰ ਯਥਾਯੋਗ ਦਾਤਾਂ ਮਿਲੀਆਂ। ਫਤਿਹ ਚੰਦ ਨੂੰ ਗੁਰੂ ਜੀ ਨੇ ਇੱਕ ਪਾਵਨ ਪੋਥੀ ਬੀੜ ਇਹ ਬਖਸ਼ਿਸ਼ ਕੀਤੀ ਆਪਣੇ ਦਸਤਖਤ ਕਰਕੇ ਤੇ ਕਿਹਾ, ਇਹ ਵਿਦਤ ਸਤਿਗੁਰ ਹੈ, ਭਾਵੀ ਸਤਿਗੁਰ ਹੈ, ਸਾਰੀ ਸਿੱਖੀ ਨੇ ਇਸ ਦੇ ਲੜ ਲੱਗਣਾ। ਤੁਸੀਂ ਦੇਸ਼ ਜਾ ਕੇ ਹੁਣ ਤੋਂ ਹੀ ਇਸ ਰੂਪ ਵਿੱਚ ਮੈਨੂੰ ਤੱਕਿਆ ਕਰੋ, ਮੇਰੀ ਜੋਤ ਨੂੰ ਇਸ ਵਿੱਚ ਮਿਲਿਆ ਕਰੋ, ਇਸ ਦੀ ਬਾਣੀ ਵਿੱਚ ਮੇਰੇ ਨਾਲ ਗੱਲਾਂ ਕਰਿਆ ਕਰੋ, ਜੋ ਇਹ ਕਹੇ ਮੇਰਾ ਉਪਦੇਸ਼ ਜਾਣਿਆ ਕਰੋ, ਮੇਰੀ ਸੇਵਾ ਇਸ ਦੀ ਸੇਵਾ ਵਿੱਚ ਸਾਧ ਸੰਗਤ ਦੀ ਸੇਵਾ ਇਹ ਸਾਰੀ ਸਮਾਈ ਹੋਈ ਹੈ।
ਇਸ ਪ੍ਰਕਾਰ ਦਾਤਾਂ ਕਰਦੇ ਗੁਰਸਪਤਮ ਦੇ ਰੰਗ ਬੀਤੇ। ਹੁਣ ਫੇਰ ਬਿਰਹੋਂ ਦੇ ਦਿਨ ਆਏ। ਸਭ ਦੇਸ਼ਾਂ ਦੀਆਂ ਸੰਗਤਾਂ ਵਿਦਾ ਹੋਈਆਂ। ਇਹ ਸੰਗਤ ਸਭ ਤੋਂ ਪਿੱਛੋਂ ਟੁਰੀ ਹੈ। ਰੋਪੜ ਤੱਕ ਫੇਰ ਸਤਿਗੁਰੂ ਆਪਣੇ ਨਵਾਜੇ ਮਾਪਿਆਂ ਨੂੰ ਟੋਰਨ ਆਏ ਨੇ। ਕਿੱਥੇ ਥੁੜੇ ਹੋਏ ਵਿਅਕਤੀ ਪੁੱਤ ਨੂੰ ਲੈ ਕੇ ਮਤਬੰਨਾ ਪੁੱਤ, ਗੋਦ ਲਿਆ ਪੁੱਤ ਬਣਾਉਂਦੇ ਨੇ। ਧੰਨ ਕਲਗੀਆਂ ਵਾਲਿਆ, ਤੂੰ ਮਾਂ ਪਿਓ ਗੋਦ ਲਿਆ, ਇਹ ਵੀ ਤੇਰੀ ਚੂਜ ਨੇ। ਸ਼ਿਵਦਾਤਾ ਸਦਾ ਲਈ ਸਤਿਗੁਰ ਦੇ ਚਰਨੀ ਸਮਾ ਗਿਆ। ਉਸ ਦੀ ਉਮਰਾਂ ਦੀ ਅਬਲਾਖਾ ਪੂਰੀ ਹੋਈ। ਬਾਕੀ ਸੰਗਤ ਫਤਿਹ ਚੰਦ ਦੀ ਜਥੇਦਾਰੀ ਵਿੱਚ ਵਾਪਸ ਟੁਰ ਗਈ। ਬਿਰਹਾ ਵਿਯੋਗ ਵਿੱਚ ਭਰੇ ਪਰ ਆਤਮ ਰਸ ਦੇ ਰਸੀਏ ਜਿਉਂਦੇ ਪ੍ਰੇਮੀ ਸਣੇ ਸਣੇ ਪਟਨੇ ਪਹੁੰਚੇ। ਫਤਿਹ ਚੰਦ ਨੇ ਆਪਣੇ ਘਰ ਬਾਰ ਨੂੰ ਢਾਹ ਕੇ ਗੁਰੂ ਮੰਦਰ ਬਣਾ ਦਿੱਤਾ ਹੈ। ਫਿਰ ਪਦਾਰਥ ਦਾ ਲੰਗਰ ਜਾਰੀ ਕਰ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਅਸਥਾਪਨ ਕੀਤਾ। ਸਾਰੀ ਉਮਰ ਗੁਰੂ ਪੂਜਾ ਕਰਦਾ, ਉਪਦੇਸ਼ ਸੁਣਦਾ, ਸ੍ਰਿਸ਼ਟੀ ਨੂੰ ਤਾਰਦਾ ਰਿਹਾ। ਹੁਣ ਤੱਕ ਗੁਰਦੁਆਰਾ ਹੈ। ਇਕਾਦਸ਼ੀ ਨੂੰ ਸ੍ਰੀ ਗੁਰੂ ਜੀ ਦਾ ਦਰਸ਼ਨ ਹੁੰਦਾ ਹੈ। ਭੋਗ ਉਸੇ ਤਰ੍ਹਾਂ ਲੱਗਦਾ ਹੈ। ਨਾਮ ਮੈਣੀ ਸੰਗਤ ਪੈਂਦਾ ਹੈ, ਕਿਉਂਕਿ ਫਤਿਹ ਚੰਦ ਮੈਣੀ ਖੱਤਰੀ ਸੀ। ਇਹ ਤਾਂ ਗੱਲਾਂ ਨੇ। ਫਤਿਹ ਚੰਦ ਗੁਰੂ ਦਾ ਚਰਨਾਂ ਦਾ ਭੌਰਾ ਸੀ, ਪ੍ਰੇਮੀ ਸੀ। ਇਸ ਤਰ੍ਹਾਂ ਪਟਨੇ ਦੀ ਸੰਗਤ ਅਨੰਦਪੁਰ ਤੇ ਅਨੰਦਪੁਰ ਦੇ ਮਾਲਕ ਦੇ ਦਰਸ਼ਨ ਕਰਕੇ ਵਾਪਸ ਪਹੁੰਚੀ ਹੈ।